586 ਕਿਲੋਮੀਟਰ ਦੀ ਦੂਰੀ ਦੇ ਉੱਤੇ ਅਸੀਂ ਅੱਜ ਉਹਦੇ ਨਾਲ ਬੈਠੇ ਹਾਂ। ਨਾਮ ਹੈ ਉਹਦਾ ਸਹਿਬੀ ਸਿੰਘ, ਪਿਆਰ ਨਾਲ ਵੈਸੇ ਉਹਨੂੰ ਸਹਿਬੀ ਕਹੀਦਾ, ਉੱਦਾਂ ਕਾਗਜ਼ਾਂ 'ਚ ਉਹਦਾ ਨਾਂ ਜਿਹੜਾ ਉਹਦੇ ਭੂਆ ਜੀ ਨੇ ਸਰਬਲੀਨ ਸਿੰਘ ਲਿਖਾਇਆ ਸੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਨਹੀਂ ਪਤਾ ਭੂਆ ਜੀ ਨੇ ਲਿਖਾਇਆ ਸੀ ਕਿ ਬਾਬਾ ਜੀ ਨੇ ਲਿਖਾਇਆ ਸੀ।
ਇਹ ਨਹੀਂ ਪਤਾ ਜੀ, ਬਹੁਤ ਛੋਟਾ ਸੀ ਨਾ ਉਸ ਟਾਈਮ।
ਇੱਦਾਂ। ਅੱਛਾ, ਚਲੋ ਇਹਦੇ ਬਾਰੇ ਆਪਾਂ ਕੀਵਿਆਨਾ ਇਮੀਗ੍ਰੇਸ਼ਨ ਵਾਲੇ ਪਵਨਦੀਪ ਸਿੰਘ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਬੀਤੇ ਦਿਨੀ ਐਰਕਾ ਸਟੈਨਫੋਰਡ ਦੇ ਨਾਲ ਗੱਲਬਾਤ ਕਰਦੇ ਹੋਏ ਦੇਖੇ ਗਏ।
ਜੀ ਜੀ।
ਸੋ ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਣਗੀਆਂ। ਸੋ ਸਰਬਲੀਨ ਸਿੰਘ ਦੇ ਨਾਲ ਜਿਹੜੀਆਂ ਅੱਜ ਗੱਲਾਂ ਹੋਣੀਆਂ, ਉਹ ਗੱਲਾਂ ਦੇ ਵਿੱਚ ਜ਼ਿਆਦਾਤਰ ਚਰਚਾ ਹੋਏਗੀ Instasure ਦੀ ਟੀਮ ਦੇ ਵੱਲੋਂ, ਜਿੱਥੇ ਉਹ ਪ੍ਰਤੀਨਿਧਤਾ ਕਰਦੇ ਹੋਏ ਇੱਥੇ ਹਾਜ਼ਰ ਹੋ ਰਹੇ ਨੇ। Parent boost long term visitor visa ਜਿਹੜਾ, ਉਹਨੂੰ ਲੈ ਕੇ ਬਹੁਤ ਸਾਰੇ ਭਰਮ ਭੁਲੇਖੇ ਬਣੇ ਹੋਏ ਆ। ਬਹੁਤ ਸਾਰੇ ਲੋਕ ਸਰਬਲੀਨ ਹਲੇ ਵੀ ਇਹ ਕਹਿ ਰਹੇ ਆ ਕਿ ਸਾਨੂੰ ਨਹੀਂ ਸਮਝ ਆ ਰਹੀ ਕਿ ਭਾਜੀ ਜਿਹੜੀ Insurance ਪਾਲਿਸੀ ਉਹਨਾਂ ਦੇ ਲਈ ਕੰਪਲਸਰੀ ਲਈ ਜਾਣੀ ਆ, ਉਹਦੀਆਂ ਟਰਮਸ ਐਂਡ ਕੰਡੀਸ਼ਨਸ ਕੀ ਹੋਣਗੀਆਂ, ਕਿਉਂਕਿ ਹਰ ਬੰਦਾ ਜਿਹੜਾ ਕੇਸ ਟੂ ਕੇਸ ਵੇਰੀ ਕਰਦਾ ਆ, ਉਹਦੀ ਉਮਰ ਦੇ ਹਿਸਾਬ ਨਾਲ, ਉਹਦੀ ਜਿਹੜੀ ਉਹ ਕੰਡੀਸ਼ਨ ਆ, ਫਿਜ਼ੀਕਲ ਕੰਡੀਸ਼ਨ ਆ, ਉਹਦੇ ਹਿਸਾਬ ਦੇ ਨਾਲ। ਇੱਕ ਦੋ ਭੁਲੇਖੇ ਹੋਰ ਵੀ ਆ, ਉਹ ਹੈਗੇ ਕਿ Insurance ਪਾਲਿਸੀ ਇੰਡੀਆ ਤੋਂ ਲਈ ਜਾਵੇ ਜਾਂ ਨਿਊਜ਼ੀਲੈਂਡ ਤੋਂ ਲਈ ਜਾਵੇ। ਸੋ ਇਹ ਦੋਵੇਂ ਸਵਾਲ ਅਲੱਗ-ਅਲੱਗ ਨੇ। ਆਪਾਂ ਸ਼ੁਰੂਆਤ ਕਰਦੇ ਹਾਂ Instasure ਦੀ ਟੀਮ ਦੇ ਸਹਿਬੀ ਸਿੰਘ ਹੁਣਾਂ ਦੇ ਨਾਲ ਇਸ ਸਵਾਲ ਤੋਂ ਕਿ ਅੱਜ ਰੇਡੀਓ ਸਪਾਸ ਦੇ ਬਹੁਤੇ ਸਰੋਤਿਆਂ ਦੇ ਮਨ ਦੇ ਵਿੱਚ ਇਹ ਸਵਾਲ ਹੈ ਕਿ ਪੇਰੈਂਟ ਬੂਸਟ ਵਿਜ਼ਟਰ ਵੀਜ਼ਾ ਜਿਹੜਾ ਕਿ ਲੌਂਗ ਟਰਮ ਵਿਜ਼ਟਰ ਵੀਜ਼ਾ ਹੋਏਗਾ, ਇਹਦੇ ਲਈ Insurance ਪਾਲਿਸੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੈ ਤੇ ਇਹਦੇ ਵਿੱਚ Instasure ਦੇ ਕੋਲ ਆਫਰ ਕਰਨ ਨੂੰ ਕੀ ਕੁਝ ਹੈ?
ਬਿਲਕੁਲ ਜੀ, ਬਹੁਤ ਵਧੀਆ ਕੁਐਸਚਨ ਪੁੱਛਿਆ ਭਾਜੀ ਪੇਰੈਂਟਸ ਬੂਸਟ ਵੀਜ਼ਾ Insurance ਬਾਰੇ ਤੁਸੀਂ, ਕਿਉਂਕਿ ਇਸ ਟਾਈਮ ਤੇ ਸਭ ਤੋਂ ਜ਼ਿਆਦਾ ਹੌਟ ਟੌਪਿਕ ਇਹੀ ਚੱਲ ਰਿਹਾ।
ਜੀ।
ਤੇ ਬਹੁਤ ਸਾਰੀਆਂ ਤੁਸੀਂ ਕਹਿ ਲਓ ਅਫਵਾਹਾਂ, ਥੋੜੀ ਕਨਫਿਊਜ਼ਨਸ ਇਹਦੇ ਬਾਰੇ ਚੱਲ ਰਿਹਾ ਤੇ ਕਈ ਲੋਕੀ ਆਪਣੇ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਆ, ਬਟ ਉਹਨਾਂ ਨੂੰ ਅੱਗੇ ਦੀ ਕਲੈਰਿਟੀ ਨਹੀਂ ਹੈਗੀ ਕਿ Insurance ਕਿੱਦਾਂ ਹੋਏਗੀ, ਬਾਕੀ ਜਦੋਂ ਇੱਧਰ ਆ ਗਏ ਤੇ ਉਸ ਤੋਂ ਬਾਅਦ ਦੇ ਕੀ ਸਟੈਪਸ ਨੇ।
ਬਿਲਕੁਲ ਸਹੀ।
ਤੇ ਜਿਹੜੀ ਤੁਹਾਡਾ ਪੇਰੈਂਟਸ ਬੂਸਟ ਵੀਜ਼ਾ ਵਾਲੀ ਚੀਜ਼ ਹੈਗੀ ਆ, ਉਹ ਤਾਂ ਤੁਹਾਨੂੰ ਆਬਵੀਅਸਲੀ ਇਮੀਗ੍ਰੇਸ਼ਨ ਐਡਵਾਈਜ਼ਰੀ ਅਸਿਸਟ ਕਰ ਸਕਦੇ ਆ।
ਬਿਲਕੁਲ ਸਹੀ।
ਬਟ ਫॉर Insurance, ਠੀਕ ਹੈ ਜੀ, ਸਭ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਭਾਜੀ ਕਿ ਇੰਡੀਆ ਤੋਂ ਕਰਾਣੀ ਚਾਹੀਦੀ ਹੈ ਕਿ ਨਿਊਜ਼ੀਲੈਂਡ ਤੋਂ। ਮੈਨੂੰ ਰੀਸੈਂਟਲੀ ਆਪਾਂ ਪਿੱਛੇ ਜੇ 5 ਤੋਂ 6 ਪਾਲਿਸੀਜ਼ ਕੀਤੀਆਂ ਪੇਰੈਂਟਸ ਬੂਸਟ ਦੀਆਂ, ਕਈਆਂ ਦੇ ਅਪਰੂਵਲਸ ਵੀ ਆਉਣੇ ਸ਼ੁਰੂ ਹੋ ਗਏ।
ਅੱਛਾ ਜੀ।
ਤੇ ਸਭ ਤੋਂ ਮੈਨੂੰ ਕਿਸੇ ਨੇ ਆਪਣੀ ਕੋਟਸ ਭੇਜੇ ਸੀਗੇ ਕਿ ਅਸੀਂ ਇੰਡੀਆ ਤੋਂ ਵੀ ਬਣਵਾਇਆ। ਠੀਕ ਹੈ ਜੀ। ਤੇ ਜਦੋਂ ਮੈਂ ਕੋਟਸ ਪੜ੍ਹੇ ਤੇ ਜਦੋਂ ਆਪਾਂ ਕੰਪੈਰੀਜ਼ਨ ਕੀਤਾ ਇਮੀਗ੍ਰੇਸ਼ਨ ਦੀ ਗਾਈਡਲਾਈਨਸ ਦੇ ਨਾਲ, ਸਭ ਤੋਂ ਪਹਿਲੀ ਕੰਡੀਸ਼ਨ ਹੈਗੀ ਇਮੀਗ੍ਰੇਸ਼ਨ ਦੀ ਕਿ ਕੈਟਾਗਰੀ ਏ ਕੰਪਨੀ ਹੋਣੀ ਚਾਹੀਦੀ ਹੈ।
ਅੱਛਾ, ਜਿਹੜੀ ਕੰਪਨੀ ਨੇ Insurance ਪਾਲਿਸੀ ਜਿਹੜੀ ਆ ਉਹ ਦੇਣੀ ਆ।
ਜੀ। ਕਿਉਂਕਿ ਕੰਪਨੀ ਦੀ ਫਾਈਨੈਂਸ਼ੀਅਲ ਸਟਰੈਂਥ ਬਹੁਤ ਮੈਟਰ ਕਰਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫਾਈਨੈਂਸ਼ੀਅਲ ਸਟਰੈਂਥ ਦੇ ਆਪਾਂ ਦੇਖਿਆ ਜੀ, ਜਿਹੜਾ ਸਾਨੂੰ ਕੋਟ ਆਇਆ ਸੀਗਾ, ਪਹਿਲੀ ਚੀਜ਼ ਉਹ ਕੰਪਨੀ ਦੀ ਜੀ ਫਾਈਨੈਂਸ਼ੀਅਲ ਸਟਰੈਂਥ ਸੀਗੀ ਨੰਬਰ B।
ਬਿਲਕੁਲ ਸਹੀ।
ਠੀਕ ਹੈ ਜੀ। ਤੇ ਚਲੋ ਮੈਂ ਕਹਿੰਦਾ ਕਿ ਕੱਲ ਨੂੰ ਜੇ Insurance ਹੋ ਵੀ ਗਈ ਇੱਥੇ, ਠੀਕ ਹੈ, ਅਸੀਂ ਇਮੀਗ੍ਰੇਸ਼ਨ ਨੂੰ ਪ੍ਰੋਵਾਈਡ ਕਰਤਾ, ਸਾਰਾ ਕੁਝ ਹੋ ਗਿਆ। ਲੇਟਰ ਔਨ ਜਦੋਂ ਇਮੀਗ੍ਰੇਸ਼ਨ ਨੂੰ ਪਤਾ ਲੱਗਿਆ ਕਿ ਇਹ ਕੈਟਾਗਰੀ B ਸੀਗੀ, ਠੀਕ ਹੈ, ਉਸ ਟਾਈਮ ਤੇ ਕੀ ਸਿਚੁਏਸ਼ਨ ਹੋਏਗੀ?
ਬਿਲਕੁਲ ਸਹੀ।
ਤੁਸੀਂ ਪੇਰੈਂਟਸ ਨੂੰ ਬੁਲਾ ਲਿਆ, ਠੀਕ ਹੈ, ਤੇ ਰੱਬ ਨਾ ਕਰੇ ਕਿ ਇੱਥੇ ਆ ਕੇ ਕੋਈ ਕੰਡੀਸ਼ਨ ਹੁੰਦੀ ਹੈ, ਠੀਕ ਹੈ, ਤੇ ਤੁਸੀਂ ਹੁਣ ਸਵਿਚ ਕਰ ਰਹੇ ਹੋ ਦੋ ਦੋ ਇੰਸ਼ੋਰੈਂਸ ਦੇ ਵਿੱਚ, ਪੁਰਾਣੀ ਤੋਂ ਲੈ ਕੇ ਜਿਹੜੀ ਇੰਡੀਆ ਵਾਲੀ ਹੈ, ਹੁਣ ਤੁਸੀਂ ਨਵੀਂ 'ਚ ਜਾਣਾ ਚਾਹ ਰਹੇ ਹੋ।
ਐਂਡ you never ਨੋ ਨਵੀਂ ਵਾਲਿਆਂ ਨੇ ਕਿਹੜੀ ਕੰਡੀਸ਼ਨ ਤੇ ਯੈਸ ਕਰਨਾ, ਐਗਰੀਡ ਕਰਨਾ ਕਿ ਨਹੀਂ ਕਰਨਾ। ਜਿਹੜੇ ਪੁਰਾਣੇ ਵਾਲੇ ਆ, ਉਹਨਾਂ ਨੇ ਕਹਿਣਾ ਕਿ ਨਹੀਂ ਨਹੀਂ, ਅਸੀਂ ਤਾਂ ਇਹਨੂੰ ਕਵਰ ਨਹੀਂ ਕਰਦੇ ਕਿਉਂਕਿ ਅਸੀਂ ਤੁਹਾਨੂੰ ਆਲਰੇਡੀ ਦੱਸਤਾ ਸੀ ਕਿ ਇਹਦੇ ਵਿੱਚ ਆਹ ਆਹ ਚੀਜ਼ਾਂ ਕਵਰ ਨਹੀਂ ਹੈਗੀਆਂ।
ਜੀ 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 ਜਿਹੜਾ ਪ੍ਰੀ ਐਗਜ਼ਿਸਟਿੰਗ ਜਿਹੜਾ ਵਰਡ ਹੈਗਾ ਨਾ ਜੀ, ਇਹ ਸਭ ਤੋਂ ਕ੍ਰਿਟੀਕਲ ਹੈਗਾ ਤੇ ਸਾਰਿਆਂ ਨੂੰ ਪਤਾ ਆਪਣੇ ਪੇਰੈਂਟਸ ਦੀ ਕੋਈ ਨਾ ਕੋਈ ਕੰਡੀਸ਼ਨ ਤੇ ਚੱਲ ਹੀ ਰਹੀ ਹੁੰਦੀ ਹੈ। ਬਲੱਡ ਪ੍ਰੈਸ਼ਰ, ਡਾਇਬੀਟੀਜ਼ ਤੇ ਕਾਮਨ ਹੀ ਹੈ।
ਤੇ ਉਹਦੇ 'ਚ ਇਮਾਨਦਾਰੀ ਰੱਖਣੀ ਵੀ ਲਾਜ਼ਮੀ ਆ, ਅਦਰਵਾਈਜ਼ ਇਮੀਗ੍ਰੇਸ਼ਨ ਕਹੂਗੀ ਤੁਸੀਂ ਮਿਸਲੀਡਿੰਗ ਇਨਫੋਰਮੇਸ਼ਨ ਦਿੱਤੀ ਹੈ।
ਤੇ ਕੱਲ ਨੂੰ ਜੇ ਹੁਣ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ, ਇੰਡੀਆ ਦੀ ਜਿਹੜੀ ਪਾਲਿਸੀ ਸੀਗੀ, ਉਹਦੇ ਵਿੱਚ ਹੈਗਾ 2.5 ਲੱਖ ਦਾ ਰੈਪੀਟੇਸ਼ਨ ਕਵਰ। ਠੀਕ ਹੈ, ਉਹ ਜਿਹੜਾ ਨਿਊਜ਼ੀਲੈਂਡ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਹੈਗਾ, ਉਹ ਇੰਡੀਅਨ ਪਾਲਿਸੀਜ਼ 'ਚ ਨਹੀਂ ਹੈਗਾ। ਠੀਕ ਹੈ, ਤੇ ਉਹ ਸਭ ਤੋਂ ਕ੍ਰਿਟੀਕਲ ਚੀਜ਼ ਹੈ।
ਠੀਕ ਹੈ ਜੀ।
ਠੀਕ ਹੈ, ਤੇ ਮੇਰੀ ਜਿਹੜੀ ਸਲਾਹ ਹੈ ਲੋਕਾਂ ਨੂੰ, ਕਿਉਂਕਿ ਇਹ ਗੱਲ ਤੁਹਾਡੇ ਪੇਰੈਂਟਸ ਨੂੰ ਲੈ ਕੇ ਹੈ, ਠੀਕ ਹੈ, ਤੇ ਤੁਸੀਂ 10 ਸਾਲ ਦਾ ਵੀਜ਼ਾ ਲਗਵਾ ਰਹੇ ਹੋ ਤੇ ਸਾਰੇ ਚਾਹਣਗੇ ਕਿ ਪੇਰੈਂਟਸ ਸਾਡੇ ਨਾਲ ਹੀ ਰਹਿਣ।
ਬਿਲਕੁਲ ਸਹੀ।
ਠੀਕ ਹੈ, ਤੇ it's better ਕਿ ਤੁਸੀਂ ਰਾਈਟ ਇੰਸ਼ੋਰੈਂਸ ਲਓ ਤੇ ਨਿਊਜ਼ੀਲੈਂਡ ਦੇ ਵਿੱਚੋਂ ਹੀ ਲਓ, ਕਿਉਂਕਿ ਜੇ ਕੱਲ ਨੂੰ ਕੋਈ ਕਲੇਮ ਵੀ ਆਉਂਦਾ, ਤੁਹਾਨੂੰ ਸਪੋਰਟ ਇੱਥੋਂ ਮਿਲੂਗੀ।
ਬਿਲਕੁਲ ਸਹੀ ਗੱਲ
ਠੀਕ ਹੈ, ਹੁਣ ਜਿਹੜੇ ਇੰਡੀਅਨ ਕੰਪਨੀਜ਼ ਆ, ਤੁਸੀਂ ਉੱਥੇ ਕਲੇਮ ਪਾਓਗੇ, I don't know.
ਤੇ ਨਾਲੇ ਮੈਨੂੰ ਇਹ ਵੀ ਲੱਗਦਾ ਵੀ ਉਹਦੇ ਵਿੱਚ ਲੈਂਗੁਏਜ ਬੈਰੀਅਰ ਤਾਂ ਹੈ ਹੀ ਕੋਈ ਨਹੀਂ। ਵਿੱਚ ਤੁਹਾਡੇ ਵਰਗੇ ਮੁੰਡੇ ਬੈਠੇ ਆ ਜਿਹੜੇ ਪੰਜਾਬੀ, ਇੰਗਲਿਸ਼, ਹਿੰਦੀ ਜਿਹੜੀ ਆ ਉਹ ਫਲੂਐਂਟਲੀ ਬੋਲ ਲੈਂਦੇ ਆ, ਸਮਝ ਲੈਂਦੇ ਆ, ਕੋਈ ਕਨਵੇ ਵੀ ਕਰ ਲੈਣਗੇ।
ਜੀ ਜੀ ਜੀ
ਮੈਨੂੰ ਸਰਵਣੀ ਇਹ ਵੀ ਦੱਸੋ, ਤੁਸੀਂ ਇਹ ਗੱਲ ਠੋਕ ਵਜਾ ਕੇ ਕਹਿ ਰਹੇ ਹੋ ਕਿ ਇੰਸ਼ੋਰੈਂਸ ਭਾਈ ਤੁਸੀਂ ਇੱਥੋਂ ਹੀ ਲਓ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਮਾਣਯੋਗ ਸਤਿਕਾਰਯੋਗ ਮਾਪਿਆਂ ਨੂੰ ਇੱਥੇ ਸੱਦਣਾ ਆ, ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ, ਹਾਲਾਂਕਿ ਬਹੁਤ ਹਾਈ ਬਾਰ ਵਾਲੀ ਕੈਟਾਗਰੀ ਦੇ ਲੋਕ ਹੀ ਉਹਨਾਂ ਲਈ ਸੰਭਵ ਹੈ ਸਾਰਾ ਕੁਝ। ਮੈਨੂੰ ਦੱਸੋ ਵੀ ਕਿਹੜੀਆਂ ਕੰਪਨੀਆਂ ਆ ਜਿਨ੍ਹਾਂ ਨੇ ਹੁਣ ਤੱਕ ਤੁਹਾਨੂੰ ਬਿਲਕੁਲ ਕਲੈਰਿਟੀ ਨਾਲ ਇਹ ਗੱਲ ਦੱਸ ਦਿੱਤੀ ਹੈ, ਕਿਉਂਕਿ ਇਹ ਵੀਜ਼ਾ ਜਿਹੜੇ ਚ ਵਡੇਰੀ ਉਮਰ ਦੇ ਸਾਡੇ ਜਿਹੜੇ ਸੀਨੀਅਰਸ ਨੇ, ਮੋਸਟ ਆਫ them, ਉਹਨਾਂ ਨੇ ਕੰਟਰੀ ਦੇ ਵਿੱਚ ਆਉਣਾ ਹੈ ਲੌਂਗ ਟਰਮ ਵਿਜ਼ਟਰ ਵੀਜ਼ਾ ਦੇ ਉੱਤੇ। ਤੁਸੀਂ ਕੀ ਰਿਕਮੈਂਡ ਕਰਦੇ ਹੋ, ਕਿਹੜੀ ਕੰਪਨੀ ਹੈ ਜਿਹੜੀ ਇਸ ਵੇਲੇ ਸਾਨੂੰ ਬਿਹਤਰ ਸਹੂਲਤਾਂ ਦੇ ਨਾਲ ਪੇਸ਼ਕਸ਼ ਕਰ ਰਹੀ ਹੈ?
ਜੀ, ਇਸ ਟਾਈਮ ਤੇ ਭਾਜੀ ਦੋ ਕੰਪਨੀਆਂ ਹੈਗੀਆਂ ਨਿਊਜ਼ੀਲੈਂਡ ਵਿੱਚ ਜਿਹੜਾ ਨੇ ਇੱਕ ਪ੍ਰੋਡਕਟ ਬਣਾਇਆ specially for parents boost visa insurance.
ਅੱਛਾ ਜੀ।
ਠੀਕ ਹੈ ਜੀ, ਇੱਕ ਹੁੰਦੀ ਸੀ ਆਪਣੀ ਟਰੈਵਲ ਇੰਸ਼ੋਰੈਂਸ, ਜਿੱਦਾਂ ਆਪਣੇ ਘਰ ਦੇ ਹੈ 3 ਮਹੀਨੇ ਲਈ, 6 ਮਹੀਨੇ ਲਈ। ਉਹ ਵਾਲੀ ਇੰਸ਼ੋਰੈਂਸ ਇਸ ਕੈਟਾਗਰੀ 'ਚ ਫਾਲ ਨਹੀਂ ਕਰਦੀ। ਠੀਕ ਹੈ, ਤੇ ਕਿਉਂਕਿ ਕੁਝ ਰਿਕੁਆਇਰਮੈਂਟਸ ਹੈਗੀਆਂ ਜਿਹੜੀ ਉੱਥੇ ਟਿਕ ਨਹੀਂ ਹੋ ਰਹੀਆਂ।
ਅੱਛਾ ਜੀ।
ਠੀਕ ਹੈ, ਤੇ ਦੋ ਕੰਪਨੀਆਂ ਹੈਗੀਆਂ ਜਿਨ੍ਹਾਂ ਨੇ ਸਪੈਸ਼ਲੀ ਆਹ ਚੀਜ਼ ਲਈ ਪ੍ਰੋਡਕਟ ਕ੍ਰੀਏਟ ਕੀਤਾ ਹੈ ਤੇ ਉਹਦੇ ਵਿੱਚ ਤੁਹਾਡੀ ਇਹ ਸਾਰੀਆਂ ਚੀਜ਼ਾਂ ਕਵਰਡ ਹੋ ਰਹੀਆਂ। ਤੇ ਜਿਹੜੀ ਅਸੀਂ ਤੁਹਾਨੂੰ ਮੈਂ ਦੱਸ ਰਿਹਾ ਕਿ 5 ਤੋਂ 6 ਪਾਲਿਸੀਜ਼ ਆਪਾਂ ਜਿਹੜੀ ਪਿੱਛੇ ਕੀਤੀਆਂ ਰੀਸੈਂਟਲੀ। ਸਭ ਤੋਂ ਪਹਿਲਾ ਕੁਐਸਚਨ ਆਉਂਦਾ ਉਹਦੇ ਵਿੱਚ ਕਿ ਪ੍ਰੀ ਐਗਜ਼ਿਸਟਿੰਗ ਕੰਡੀਸ਼ਨਸ ਕੀ ਹੈਗੀਆਂ।
ਬਿਲਕੁਲ ਸਹੀ।
ਠੀਕ ਹੈ, ਤੇ ਤੁਸੀਂ ਮੈਕਸਿਮਮ ਲੈ ਸਕਦੇ ਹੋ 12 ਤੋਂ 18 ਮਹੀਨੇ ਤੱਕ। ਫਿਰ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਪਾਲਿਸੀ ਰੀਨਿਊ ਕਰਵਾਉਣੀ ਪਊਗੀ। ਜੀ ਜੀ।
ਮੈਨੂੰ ਇਹ ਵੀ ਦੱਸੋ ਸਰਵਣੀ, ਜਦੋਂ ਅਸੀਂ ਇਹ ਚਰਚਾ ਕਰ ਰਹੇ ਹਾਂ, ਇਹਦੇ ਵਿੱਚ ਜਿਹੜੀ ਨਾਰਮਲ ਆਪਾਂ ਗੱਲਾਂ ਕਰਦੇ ਹੁੰਦੇ ਆ, ਇਹਨਾਂ ਗੱਲਾਂ ਦੇ ਵਿੱਚ ਆਮ ਤੌਰ ਤੇ ਅਸੀਂ ਅਕਸਰ ਕਹਿੰਦੇ ਆ ਕਿ ਦੇਖੋ ਜੀ, ਜੋ ਕੁਝ ਇੱਥੇ ਨਿਊਜ਼ੀਲੈਂਡ ਦੇ ਵਿੱਚ ਚੱਲ ਰਿਹਾ, ਆਰਥਿਕ ਤੌਰ ਦੇ ਉੱਤੇ ਕੰਟਰੀ ਜਿਹੜੀ ਆ ਉਹ ਹਾਲੇ ਵੀ ਉਸ ਰਿਸੈਸ਼ਨ ਦੇ ਵਿੱਚੋਂ ਬਾਹਰ ਨਹੀਂ ਨਿਕਲੀ।
ਬਲੇਸਿੰਗਸ ਇਨ ਡਿਸਗਾਈਜ਼ ਨਾਂ ਦਾ ਜਿਹੜਾ ਗੋਰਿਆਂ ਦੀ ਟਰਮ ਆ, ਉਹਦੇ ਮੁਤਾਬਕ ਮੈਨੂੰ ਇਹ ਕਹਿਣ ਦੀ ਇਜਾਜ਼ਤ ਦਿਓ ਵੀ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਗਿਆ, ਜਿਹੜੀਆਂ ਕੰਪਨੀਆਂ ਦੇ ਇੰਸ਼ੋਰੈਂਸ ਪਾਲਿਸੀਜ਼ ਦੇ ਜਿਹੜੇ ਪ੍ਰੀਮੀਅਮ ਆ, ਉਹ ਪਹਿਲਾਂ ਦੇ ਮੁਕਾਬਲੇ ਸਾਨੂੰ ਘੱਟ ਅਦਾ ਕਰਨੇ ਪੈ ਰਹੇ ਨੇ।
ਬਿਲਕੁਲ ਜੀ।
ਜਿਹੜਾ ਇਹ ਐਡਵਾਂਟੇਜ ਹੈ, ਇਹਦੇ ਬਾਰੇ ਤੁਸੀਂ ਖੁੱਲ੍ਹ ਕੇ ਗੱਲ ਕਰੋ ਜਰਾ।
ਜੀ, ਦੇਖੋ ਭਾਜੀ, ਜਿਹੜਾ ਇੱਕ ਕੰਪੀਟੀਸ਼ਨ ਕਹਿੰਦੇ ਨਾ, ਹਰ ਇੱਕ ਇੰਡਸਟਰੀ 'ਚ ਕੰਪੀਟੀਸ਼ਨ ਹੁੰਦਾ। ਸਾਡੇ ਤੋਂ ਉੱਪਰ ਇੰਸ਼ੋਰੈਂਸ ਕੰਪਨੀਆਂ ਹੈਗੀਆਂ। ਠੀਕ ਹੈ ਜੀ, ਤੇ ਇੰਸ਼ੋਰੈਂਸ ਕੰਪਨੀਆਂ ਇਹ ਨਹੀਂ ਕਿ 5-10 ਸਾਲਾਂ ਤੋਂ ਹੈਗੀਆਂ, 100-100 ਸਾਲਾਂ ਤੋਂ ਕੰਮ ਕਰ ਰਹੀਆਂ।
ਬਿਲਕੁਲ ਸਹੀ।
ਠੀਕ ਹੈ, ਤੇ ਹੁਣ ਜਿਹੜੀ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਉਹਨਾਂ 'ਚ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ।
ਬਿਲਕੁਲ ਸਹੀ।
ਠੀਕ ਹੈ, ਤੇ ਇਸ ਟਾਈਮ ਤੇ ਸਾਰਿਆਂ ਨੂੰ ਹੈਗਾ ਕਿ ਅਸੀਂ ਬੈਸਟ ਪ੍ਰੀਮੀਅਮਸ ਪ੍ਰੋਵਾਈਡ ਕਰ ਰਹੇ ਹਾਂ। ਠੀਕ ਹੈ, ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ। ਜਿੱਦਾਂ ਆਪਣੀ ਭਾਜੀ ਇਹ ਟਿਕਟਾਂ ਨਹੀਂ ਹੁੰਦੀਆਂ।
ਬਿਲਕੁਲ ਸਹੀ।
ਠੀਕ ਹੈ, ਤੁਸੀਂ ਅੱਜ ਦੇਖੀ ਜੀ ਨਿਊਜ਼ੀਲੈਂਡ ਤੋਂ ਅੰਮ੍ਰਿਤਸਰ ਦੀ ਕਿੰਨੇ ਦੀ ਟਿਕਟ ਆ ਰਹੀ ਹੈ। ਠੀਕ ਹੈ, ਕੱਲ ਦੇਖੋ ਕੋਈ ਟਿਕਟ $200 ਮਹਿੰਗੀ ਹੋ ਰੱਖੀ ਹੈ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਠੀਕ ਹੈ, ਤੇ Insurance ਵੀ ਅੱਜ ਕੱਲ੍ਹ ਇਦਾਂ ਹੀ ਚੱਲ ਰਹੀ ਹੈ ਕਿ ਅੱਜ ਦੇਖਾਂਗੇ ਜੀ ਇਹ ਕੰਪਨੀ ਸਸਤੀ ਹੈ, ਕੱਲ ਦੂਜੀ ਜਿਹੜੀ ਮਹਿੰਗੀ ਸੀਗੀ ਉਹ ਸਸਤੀ ਹੋ ਗਈ ਹੈ।
ਬਿਲਕੁਲ ਸਹੀ।
ਠੀਕ ਹੈ, ਤੇ ਸਭ ਤੋਂ ਰਾਈਟ ਟਾਈਮ ਹੈਗਾ ਕਿ ਜਿਹੜੇ ਸਾਰਿਆਂ ਨੂੰ ਇਹ ਕਹਿੰਦਾ ਕਿ ਜਿਹੜਾ ਆਹ ਟਾਈਮ ਚੱਲ ਰਿਹਾ, ਬੈਸਟ ਟਾਈਮ ਹੈ। ਜੇ ਤੁਹਾਡੀ ਕੋਈ ਐਗਜ਼ਿਸਟਿੰਗ ਪਾਲਿਸੀ ਚੱਲ ਰਹੀ ਹੈ ਜਾਂ ਤੁਸੀਂ ਨਵੀਂ ਲੈਣ ਨੂੰ ਦੇਖ ਰਹੇ ਹੋ, this is the right time ਕਿ ਤੁਸੀਂ ਆਪਣਾ ਪ੍ਰੀਮੀਅਮ ਲੌਕ ਕਰ ਦਿਓ for a long term on a low rates.
ਜੀ ਜੀ ਬਿਲਕੁਲ ਸਹੀ, ਬਿਲਕੁਲ ਸਹੀ। ਸਾਨੂੰ ਕੁਝ ਕੇਸ ਸਿਨੈਰੀਓ ਦਿਓ, ਕਿਉਂਕਿ ਰੀਸੈਂਟਲੀ ਜੋ ਆਰਥਿਕ ਤੌਰ ਦੇ ਉੱਤੇ ਮੁਲਕ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਕੰਟਰੀ ਟਰਾਈ ਬਹੁਤ ਕਰ ਰਹੀ ਆ, ਲੇਕਿਨ ਰਿਸੈਸ਼ਨ ਦੇ ਵਿੱਚੋਂ ਪੂਰੀ ਤਰ੍ਹਾਂ ਬਾਹਰ ਨਹੀਂ ਆ ਸਕੀ। ਇਹਨਾਂ ਹਾਲਾਤਾਂ ਵਿੱਚ ਆਮ ਲੋਕਾਂ ਦੀ ਜਿਹੜੀ ਅਫੋਰਡੇਬਿਲਿਟੀ ਆ, ਜ਼ਰੂਰ ਘਟ ਗਈ ਆ, ਪਰ ਉਹਦੇ ਅਕੋਰਡਿੰਗਲੀ ਜੇ ਅਸੀਂ ਰੇਸ਼ੋ ਜਿਵੇਂ ਜ਼ਿਕਰ ਕੀਤਾ ਤਾਂ ਪ੍ਰੀਮੀਅਮ ਜਿਹੜਾ ਉਹ ਵੀ ਘੱਟ ਆ।
ਬਿਲਕੁਲ ਜੀ।
ਸੋ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਇੱਥੋਂ ਦੀ ਜੀਵਨ ਜਾਚ ਆ, ਉਹਦੇ ਵਿੱਚ ਜੇ ਸਿਸਟਮ ਇਨ ਪਲੇਸ ਹੈਗਾ, ਉਹ ਤਾਂ ਹੀ ਪੋਸੀਬਲ ਆ ਜੇਕਰ ਤੁਸੀਂ ਪਾਲਿਸੀਜ਼ ਜਿਹੜੀਆਂ ਜਿਹੜੀਆਂ ਲੋੜੀਂਦੀਆਂ ਹੈਗੀਆਂ, ਜੋ ਰਿਕੁਆਇਰਮੈਂਟ ਹੈਗੀ ਸਾਡੀ ਇੱਥੋਂ ਦੇ ਲਾਈਫ ਸਟਾਈਲ ਦੇ ਵਿੱਚ, ਜੋ ਵੀ ਇਨ ਪਲੇਸ ਹੈਗੀਆਂ।
ਹਾਂਜੀ ਹਾਂਜੀ
you never ਨੋ ਕਿ ਅਰਾਊਂਡ ਦਾ ਕਾਰਨਰ ਕਿਹੜੀ ਅਣਹੋਣੀ ਜਿਹੜੀ ਆ ਅਨਫੋਰਚੂਨੇਟਲੀ ਤੁਹਾਡਾ ਇੰਤਜ਼ਾਰ ਕਰ ਰਹੀ ਹੋਵੇਗੀ ਔਰ ਤੁਸੀਂ ਉਹਦੇ ਲਈ ਅਗਾਊਂ ਤਿਆਰੀ ਜਿਹੜੀ ਉਹ ਕਿੰਨੀ ਕੁ ਕੀਤੀ ਆ। ਸਾਨੂੰ ਇੱਕ ਦੋ ਕੇਸ ਸਿਨੈਰੀਓ ਦਿਓ ਤਾਂ ਕਿ ਅਸੀਂ ਆਪਣੇ ਸਰੋਤਿਆਂ ਨਾਲ ਇਸ ਗੱਲ ਦੀ ਸਾਂਝ ਪਾ ਸਕੀਏ ਕਿ ਬਹੁਤ ਲਾਜ਼ਮੀ ਆ। ਇੰਸ਼ੋਰੈਂਸ ਪਾਲਿਸੀ ਦੇ ਵਿੱਚੋਂ ਪ੍ਰਾਇਓਰਟੀ ਦੇ ਉੱਤੇ ਕਈ ਵਾਰੀ ਕੁਝ ਚੀਜ਼ਾਂ ਨੂੰ ਅਸੀਂ ਅੱਗੇ ਪਿੱਛੇ ਕਰ ਦਿੰਦੇ ਆ, ਪਰ ਮੈਂ ਅਕਸਰ ਜੋ ਸੋਚਦਾ, ਬੀਤੇ ਕੱਲ ਵੀ ਮੇਰੀ ਇੱਕ ਤੁਹਾਡੇ ਵਰਗੇ ਉਦਮੀ ਨੌਜਵਾਨ ਦੇ ਨਾਲ ਗੱਲ ਹੋ ਰਹੀ ਸੀ ਵੀ ਜੇ ਹਫ਼ਤੇ ਦੇ ਵਿੱਚ ਅਸੀਂ 5 ਕੱਪ ਹੀ ਕੌਫੀ ਦੇ ਪੀਂਦੇ ਆ, ਤੁਸੀਂ ਵੀ ਦੱਸਿਆ ਆਫ ਏਅਰ ਕਿ ਮੈਂ ਹੁਣੇ ਕੌਫੀ ਪੀ ਕੇ ਆਇਆ। ਦੇਖੋ ਸਰ, 4.5 ਤੋਂ ਲੈ ਕੇ $5 ਤਾਂ ਐਵਰੇਜ ਰੇਟ ਆ ਇੱਕ ਕੌਫੀ ਦੇ ਕੱਪ ਦਾ। ਤੇ ਜੇ ਨਾਲ ਤੁਸੀਂ ਮਫਨ ਲੈ ਲਿਆ ਜਾਂ ਕਰੋਜ਼ੈਂਟ ਲੈ ਲਿਆ ਤੇ ਉਹ ਗੱਲ ਜਿਹੜੀ ਵੱਧ ਜਾਂਦੀ ਆ। ਮੈਨੂੰ ਲੱਗਦਾ ਵੀ ਉਹਦੇ ਮੁਕਾਬਲੇ ਇੰਸ਼ੋਰੈਂਸ ਪਾਲਿਸੀ ਕੋਈ ਬਹੁਤੀ ਮਹਿੰਗੀ ਤਾਂ ਹੈ ਨਹੀਂ। ਸੋ ਮੈਂ ਚਾਹਾਂਗਾ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਪ੍ਰੇਰਨਾ ਜ਼ਰੂਰ ਦਿਓ ਔਰ ਇਹ ਅਲੱਗ-ਅਲੱਗ ਸਰਵਿਸਿਜ਼ ਆ ਤੁਹਾਡੀਆਂ, ਚਾਹੇ ਆਪਾਂ ਕੰਟੈਂਟਸ ਇੰਸ਼ੋਰੈਂਸ ਦੀ ਗੱਲ ਕਰਦੇ ਆ, ਹਾਊਸ Insurance ਦੀ ਗੱਲ ਕਰਦੇ ਆ, ਟਰਮੀਨਲ ਇਲਨੈਸ ਦੀ ਗੱਲ ਕਰਦੇ ਆ, ਪੱਕੇ ਤੌਰ ਤੇ ਨੌਕਰੀਆਂ ਕਈ ਵਾਰੀ ਚਲੀਆਂ ਜਾਂਦੀਆਂ ਔਰ ਮੌਰਗੇਜ ਪੇ ਕਰਨੀ ਜਿਹੜੀ ਆ ਬਹੁਤ ਮੁਸ਼ਕਲ ਹੋ ਜਾਂਦੀ ਆ। ਲਾਈਫ Insurance, ਹੈਲਥ Insurance ਦੀ ਗੱਲ ਕਰਦੇ ਆ। ਕਈ ਵਾਰੀ ਸਾਡੇ ਲੋਕ ਆਪਣੀ ਸਮਝ ਦੇ ਮੁਤਾਬਕ ਨਾ ਉਹਦੇ ਵਿੱਚੋਂ ਇੱਕ ਪਾਲਿਸੀ ਘਟਾਉਂਦੇ ਆ ਤੇ ਦੂਜੀ ਰੱਖ ਲੈਂਦੇ ਆ। ਉਹਨਾਂ ਨੂੰ ਲੱਗਦਾ ਨਹੀਂ ਯਾਰ, ਇੰਨਾ ਕੁ ਮੈਂ ਅਫੋਰਡ ਕਰ ਸਕਦਾ, ਆਹ ਰਹਿਣ ਦਿੰਦੇ ਆ। ਪਰ ਪਛਤਾਵਾ ਉਸ ਵੇਲੇ ਬਹੁਤ ਹੁੰਦਾ ਜਦੋਂ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਨਹੀਂ ਯਾਰ, ਜ਼ਿੰਦਗੀ ਤਾਂ ਹੈ, ਲਾਈਫ Insurance ਦੀ ਪਾਲਿਸੀ ਤਾਂ ਹੈਗੀ ਆ, ਬਟ ਖੁਦਾ ਨਾ ਖਾਸਤਾ ਤੁਸੀਂ ਹੈਲਥ Insurance ਨਹੀਂ ਕਰਵਾਈ ਜਾਂ ਕਟਾ ਦਿੱਤੀ, ਉਹਨਾਂ ਹਾਲਾਤਾਂ ਵਿੱਚ ਤੁਸੀਂ ਕਿਸੇ ਅਜਿਹੀ ਲਾਇਲਾਜ ਬਿਮਾਰੀ ਦਾ ਸ਼ਿਕਾਰ ਹੋ ਗਏ ਤਾਂ ਫਿਰ ਲਾਈਫ Insurance ਪਾਲਿਸੀ ਨਹੀਂ, ਫਿਰ ਹੈਲਥ Insurance ਪਾਲਿਸੀ ਹੀ ਕੰਮ ਆਉਣੀ ਆ।
ਕਿ ਆਪਾਂ
ਇਹਦੇ ਬਾਰੇ ਗੱਲ ਬਹੁਤ ਘੱਟ ਹੁੰਦੀ ਆ। ਮੈਂ ਚਾਹਾਂਗਾ ਕਿ ਤੁਸੀਂ ਇਸ ਫੀਲਡ ਦੇ ਮਾਹਰ ਹੋ, ਤੁਸੀਂ ਇਹਦੇ ਬਾਰੇ ਮੋਟੀਵੇਸ਼ਨ ਜ਼ਰੂਰ ਦਿਓ।
ਜੀ ਭਾਜੀ, you will be surprised, ਜਦੋਂ ਆਪਣਾ ਲਾਸਟ ਸੈਸ਼ਨ ਸੀਗਾ ਇੱਥੇ ਰੇਡੀਓ 'ਚ, ਠੀਕ ਹੈ, ਉਸ ਤੋਂ ਬਾਅਦ ਮੈਨੂੰ ਦੋ ਬੰਦਿਆਂ ਦੀ ਕਾਲ ਆਈ ਸੀਗੀ ਰਿਗਾਰਡਿੰਗ Insurance ਤੇ ਉਹਨਾਂ ਦੀ ਜੀ ਪਾਲਿਸੀ ਚੱਲ ਰਹੀ ਸੀਗੀ ਕਿਸੇ ਬੈਂਕ ਨਾਲ। ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਨਾ ਹਰ ਸਾਲ, ਮੈਂ ਸਾਲ ਦਾ ਇਕੱਠਾ ਪੇ ਕਰਦਾ ਤੇ ਐਵਰੀ ਈਅਰ ਸਾਨੂੰ ਇਹ ਅਮਾਉਂਟ ਆਂਦੀ ਹੈ, ਅਸੀਂ ਪੇ ਕਰ ਦਿੰਦੇ ਹਾਂ। ਠੀਕ ਹੈ। ਉਹਨਾਂ ਨੇ ਗੱਲ ਕਹੀ ਜੀ ਕਿ ਮੈਂ ਆਪਣੀ ਨਾ ਕਦੀ ਪਾਲਿਸੀ, ਮੈਨੂੰ ਨਹੀਂ ਪਤਾ ਕੀ ਚੱਲ ਰਿਹਾ, ਜਦੋਂ ਕਰਾਈ ਸੀਗੀ ਤਾਂ ਹੀ ਗੱਲਬਾਤ ਹੋਈ ਸੀਗੀ, ਬਟ ਇਹ ਕਦੀ ਪਾਲਿਸੀ ਰਿਵਿਊ ਨਹੀਂ ਹੋਈ। ਠੀਕ ਹੈ ਜੀ।
ਔਰ ਜਿਹੜਾ ਬੰਦਾ ਪਾਲਿਸੀ ਕਰਦਾ, ਹੁਣ ਤੁਹਾਡੇ ਵਰਗਾ ਮਿੱਤਰ ਆ ਕੋਈ, ਫਰਜ਼ ਕਰ ਲਓ, ਹੁਣ ਉਹਦੇ ਥਰੂ ਪਾਲਿਸੀ ਲਈ ਗਈ, ਇਹ ਉਹਦਾ ਵੀ ਫਰਜ਼ ਬਣਦਾ ਕਿ ਉਹ ਫੋਲੋ ਅਪ ਕਰੇ ਆਪਣੇ ਕਸਟਮਰ ਦੇ ਨਾਲ, ਆਪਣੇ ਕਲਾਇੰਟ ਦੇ ਨਾਲ। ਨਹੀਂ?
ਬਿਲਕੁਲ ਭਾਜੀ, ਦੇਖੋ ਜਿਹੜਾ ਬੈਂਕ 'ਚ ਜਿਹੜੇ
ਕਿਉਂਕਿ ਲੋੜਾਂ ਬਦਲ ਜਾਂਦੀਆਂ ਸਮੇਂ ਦੇ ਨਾਲ, ਉਹਦੀ ਰਿਕੁਆਇਰਮੈਂਟ ਬਦਲ ਗਈ ਬੰਦੇ ਦੀ, ਪਰ ਤੁਸੀਂ ਉਹਨੂੰ ਐਡਰੈਸ ਨਹੀਂ ਕੀਤਾ, ਹਾਲਾਂਕਿ ਐਕਸਪਰਟੀਜ਼ ਤਾਂ ਤੁਹਾਡੀ ਹੈ ਨਾ ਉਸ ਖੇਤਰ ਦੇ ਵਿੱਚ।
ਦੇਖੋ ਭਾਜੀ, ਗੱਲ ਹੈਗੀ ਜਿਹੜੇ ਬੈਂਕ 'ਚ ਹੈਗੇ ਨੇ, ਠੀਕ ਹੈ, so they are working for bank, ਹੈ ਨਾ?
ਜੀ ਜੀ
ਉਹਨਾਂ ਦਾ ਕੋਈ ਪਰਸਨਲ ਰਿਲੇਸ਼ਨਸ਼ਿਪ ਨਹੀਂ ਹੁੰਦਾ ਕਲਾਇੰਟਸ ਨਾਲ।
ਬਿਲਕੁਲ ਸਹੀ।
ਠੀਕ ਹੈ ਕਿ ਅਗਰ ਮੈਂ ਜੌਬ ਕਰ ਰਿਹਾ ਹਾਂ 9 to 5, ਠੀਕ ਹੈ ਜੀ, I'll do my best, but ਕੱਲ ਨੂੰ ਜੇ ਮੈਨੂੰ ਉਸ ਬੰਦੇ ਨੂੰ ਦੁਬਾਰਾ ਮਿਲਣਾ ਹੈ, ਮੇਬੀ ਉਸ ਬੈਂਕ 'ਚ ਹੋਊਗਾ ਜਾਂ ਨਹੀਂ ਹੋਊਗਾ। ਠੀਕ ਹੈ, ਜੋ ਸਾਡਾ ਹੈਗਾ, ਅਸੀਂ ਐਵਰੀ ਈਅਰ ਪਾਲਿਸੀ ਰਿਵਿਊ ਕਰਦੇ ਹਾਂ। ਮੇਬੀ ਇੱਕ ਸਾਲ ਪਹਿਲਾਂ ਜੋ ਤੁਸੀਂ ਕਰਵਾਇਆ ਸੀਗਾ, ਅੱਜ ਤੁਹਾਡੀ ਸਿਚੁਏਸ਼ਨ ਬਦਲ ਗਈ ਹੈ ਜੀ, ਤੁਹਾਡੀ ਫੈਮਿਲੀ ਗਰੋ ਹੋ ਗਈ ਹੈ, ਤੁਸੀਂ ਘਰ ਲੈ ਲਿਆ, ਚੀਜ਼ਾਂ ਬਦਲਦੀ ਰਹਿੰਦੀਆਂ। ਠੀਕ ਹੈ ਜੀ। ਤੇ ਉਹੀ ਜਿਹੜੀ ਮੈਂ ਗੱਲ ਨੂੰ ਉੱਥੋਂ ਮੈਂ ਸ਼ੁਰੂ ਕਰਦਾ ਕਿ ਜਿਹੜੀ ਮੈਨੂੰ ਕਾਲ ਆਈ ਸੀਗੀ, ਉਹਨਾਂ ਦੀ ਜਿਹੜੀ ਪਾਲਿਸੀ ਸੀਗੀ ਰਿਵਿਊ ਨਹੀਂ ਹੋਈ ਕਦੀ।
ਓਏ ਹੋਏ ਹੋਏ।
ਠੀਕ ਹੈ, ਤੇ ਕਹਿੰਦੇ ਮੇਰੇ ਨੂੰ 5-6 ਸਾਲ ਹੋ ਗਿਆ ਇਹ ਚੱਲੀ ਜਾ ਰਿਹਾ ਤੇ ਸਾਲ ਦਾ ਉਹ ਅੱਛਾ ਪ੍ਰੀਮੀਅਮ ਪੇ ਕਰ ਰਹੇ ਸੀਗੇ। ਮੈਂ ਉਹਨਾਂ ਦੀ ਪੂਰੀ ਪਾਲਿਸੀ ਰਿਵਿਊ ਕੀਤੀ, ਉਹਨਾਂ ਨੂੰ ਸਮਝਾਇਆ ਜੀ ਭਾਜੀ ਆਹ ਚੀਜ਼ ਹੈ, ਇਹਨੂੰ ਆਪਾਂ ਘਟਾ ਸਕਦੇ ਹਾਂ, ਵਧਾ ਸਕਦੇ ਹਾਂ, ਤੁਹਾਡੀ ਇਹ ਰਿਕੁਆਇਰਮੈਂਟ ਹੈ। ਆਪਾਂ ਬੇਸਿਕਲੀ ਉਹਨੂੰ ਕਹਿੰਦੇ ਆ ਫਾਈਨੈਂਸ਼ੀਅਲ ਹੈਲਥ ਚੈੱਕਅਪ। ਮੈਂ ਪੂਰਾ ਕੀਤਾ ਉਹਨਾਂ ਦਾ। 5 ਤੋਂ 10 ਮਿੰਟ ਲੱਗਦੇ ਆ।
ਇਨਕਮਿੰਗ ਕੀ ਆ, ਆਊਟਗੋਇੰਗ ਕੀ ਆ, ਐਕਸਪੈਂਸਸ ਕੀ ਆ, ਕਿਹੜੀ ਚੀਜ਼ ਆ ਜਿਹੜੀ ਅੱਗੋਂ ਫਿਊਚਰ ਚ ਪਲਾਨ ਕਰ ਰਹੇ ਆ, ਸਪੋਜ਼ ਉਹ ਟਰੈਵਲ ਕਰਨਾ ਉਹਨਾਂ ਨੇ, ਖਰਚੇ ਵਰਚੇ ਜਿਹੜੇ ਆ ਉਸ ਹਿਸਾਬ ਨਾਲ ਬੈਲੈਂਸ ਚ ਰੱਖ ਕੇ ਤੁਸੀਂ ਸਿਨੈਰੀਓ ਤਿਆਰ ਕਰਤਾ।
ਜੀ, ਠੀਕ ਹੈ। ਉਹਨਾਂ ਦੀ ਇੱਕ ਚੀਜ਼ ਹੁੰਦੀ ਭਾਜੀ ਟਰਾਮਾ Insurance. ਠੀਕ ਹੈ, ਟਰਾਮਾ ਵਿੱਚ ਵੱਡੀਆਂ ਵੱਡੀਆਂ ਕੰਡੀਸ਼ਨਸ ਕਵਰ ਹੁੰਦੀਆਂ।
ਠੀਕ ਹੈ।
ਹਾਰਟ ਅਟੈਕ, ਕੈਂਸਰ, ਸਟ੍ਰੋਕ, ਠੀਕ ਹੈ।
ਉਹ ਭਾਜੀ ਦੀ ਫੈਮਿਲੀ ਦੇ ਵਿੱਚ ਕੈਂਸਰ ਦੀ ਕੋਈ ਸਿਚੁਏਸ਼ਨ ਸੀਗੀ ਪਹਿਲਾਂ। ਠੀਕ ਹੈ, ਤੇ ਫੈਮਿਲੀ ਹਿਸਟਰੀ ਸੀਗੀ। ਹੁਣ ਉਹਨਾਂ ਨੂੰ rather than going for pure trauma, trauma is good, ਉਹਨਾਂ ਨੂੰ ਚਾਹੀਦਾ ਜੀ ਕੋਈ ਕੈਂਸਰ ਦਾ ਸਪੈਸ਼ਲਾਈਜ਼ਡ ਪ੍ਰੋਡਕਟ। ਠੀਕ ਹੈ, ਕਿ ਕੱਲ ਨੂੰ ਜੇ ਕੋਈ ਆਬਵੀਅਸਲੀ ਫੈਮਿਲੀ ਹਿਸਟਰੀ ਹੈਗੀ ਹੈ ਉਸ ਰੱਬ ਨਾ ਕਰੇ।
ਹਾਂ, ਰੱਬ ਨਾ ਕਰੇ ਕੱਲ ਨੂੰ ਕੋਈ ਉਹਨਾਂ ਨੂੰ ਵੀ ਜਕੜ ਲੈਂਦੀ ਬਿਮਾਰੀ।
ਠੀਕ ਹੈ, ਤੇ ਉਹਨਾਂ ਨੂੰ ਜੋ ਮੈਂ ਸੁਜੈਸਟ ਕੀਤਾ ਕਿ ਭਾਜੀ, ਤੁਸੀਂ ਇਸ ਟਾਈਮ ਇੰਨਾ ਪੇ ਕਰ ਰਹੇ ਹੋ, ਇੱਥੋਂ ਘਟਾਓ ਤੇ ਇਹ ਪੈਸਾ ਪਾਓ ਤੁਸੀਂ ਕੈਂਸਰ ਕੇਅਰ 'ਚ, ਜੇ ਕੱਲ ਨੂੰ ਲੋੜ ਪਏ ਤੁਹਾਨੂੰ ਇਹ ਚੀਜ਼ ਜ਼ਿਆਦਾ ਸਪੋਰਟ ਕਰੂਗੀ।
ਬਿਲਕੁਲ ਸਹੀ।
ਠੀਕ ਹੈ, ਤੇ ਉਹੀ ਹੁੰਦਾ ਭਾਜੀ ਕਿ ਜਦੋਂ ਅਸੀਂ ਰਿਵਿਊ ਕਰਦੇ ਹਾਂ, ਠੀਕ ਹੈ, ਤੇ ਜਦ ਤੱਕ ਦੇਖੋ ਚੱਲੀ ਜਾ ਰਿਹਾ ਤੇ ਚੱਲੀ ਜਾ ਰਿਹਾ।
ਬਿਲਕੁਲ ਸਹੀ।
ਠੀਕ ਹੈ, ਤੇ
ਔਰ ਇਹ 'ਚ ਉਮਰ ਦਾ ਵੀ ਕੋਈ ਲਿਹਾਜ਼ ਨਹੀਂ। ਇਦਾਂ ਵੀ ਨਹੀਂ ਤੁਸੀਂ ਕਹਿ ਸਕਦੇ ਕਿ ਮੈਂ ਤਾਂ ਹਾਲੇ 35 ਸਾਲ ਦਾ ਹਾਂ, ਮੈਨੂੰ ਯਾਰ ਇੰਨੀ ਛੇਤੀ। You never know ਕਿੱਥੇ ਕੀ ਹੋਣਾ।
ਜਿਹੜੇ ਭਾਜੀ 35 ਤੋਂ ਥੱਲੇ ਆ, that's a right time to get the insurance, ਕਿਉਂਕਿ ਕੋਈ ਹੈਲਥ ਕੰਡੀਸ਼ਨ ਨਹੀਂ ਹੁੰਦੀ। ਉੱਤੋਂ ਲੈ ਕੇ ਥੱਲੇ ਤੱਕ।
ਤੇ ਉਹਨਾਂ ਨੂੰ ਵਧੀਆ ਰੇਟ ਤੇ ਪ੍ਰੀਮੀਅਮ ਜਿਹੜਾ ਉਹ ਲੌਕ ਹੋ ਜਾਣਾ। ਜਿਵੇਂ ਜਿਵੇਂ ਉਹਦੀ ਡਿਊਰੇਸ਼ਨ ਵਧੀ ਜਾਣੀ ਆ, ਤਿਵੇਂ ਤਿਵੇਂ ਉਹਨਾਂ ਨੂੰ ਉਸ ਚੀਜ਼ ਦਾ ਐਡਵਾਂਟੇਜ ਆ, along with that peace of mind. Back of your mind ਉਹ ਚੀਜ਼ ਰਹਿੰਦੀ ਹੈ ਕਿ ਨਹੀਂ ਯਾਰ, ਚਲੋ ਮੈਂ ਇੰਸ਼ੋਰਡ ਆ, you travel around, you go places, and ਉਹ ਇੱਕ ਚੀਜ਼ ਜਿਹੜੀ ਪੀਸ ਆਫ ਮਾਈਂਡ ਆ, ਉਹ ਬਹੁਤ ਵੱਡਾ ਫੈਕਟਰ ਆ ਮੇਰੇ ਹਿਸਾਬ ਦੇ ਨਾਲ ਜਦੋਂ ਇੰਸ਼ੋਰੈਂਸ ਦੀ ਆਪਾਂ ਗੱਲ ਕਰਦੇ ਆ। ਮੈਨੂੰ ਸਰਵਲੀਨ ਇਹ ਵੀ ਦੱਸੋ, ਤੁਸੀਂ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਇਹਨਾਂ ਵਿੱਚੋਂ ਪ੍ਰੋਵਾਈਡ ਕਰਦੇ ਹੋ? ਹਾਲਾਂਕਿ ਮੈਂ ਗੱਲਾਂ ਗੱਲਾਂ 'ਚ ਸਾਰੀਆਂ ਲਗਭਗ ਗਿਣਾ ਦਿੱਤੀਆਂ।
ਹਾਂਜੀ ਹਾਂਜੀ
ਮਾਊਂਟ ਈਡਨ ਦੇ ਦਫ਼ਤਰ ਦੇ ਵਿੱਚ ਬਹਿ ਕੇ, ਜਿੱਥੇ ਬਹੁਤ ਸੋਹਣਾ ਮਾਹੌਲ ਜਿਹਾ ਬਣਿਆ ਹੁੰਦਾ, ਜੇ ਕਿਸੇ ਨੇ ਤੁਹਾਨੂੰ ਮਿਲਣ ਆਉਣਾ ਹੋਵੇ ਜਾਂ ਕਿਸੇ ਨੇ ਤੁਹਾਨੂੰ ਆਪਣੇ ਘਰੇ ਮਿਲਣਾ ਹੋਵੇ, ਮੇਰੇ ਬਹੁਤ ਸਾਰੇ ਦੋਸਤ ਜਿਹੜੇ ਟਰੱਕਿੰਗ ਇੰਡਸਟਰੀ 'ਚ ਆ, ਜਿਹੜੇ 14-14 ਘੰਟੇ ਦੀਆਂ ਸ਼ਿਫਟਾਂ ਕਰਦੇ ਆ, ਜਿਹੜੇ ਸੈਚਰਡੇ ਨੂੰ ਵੀ ਅੱਧਾ ਦਿਨ ਕੰਮ ਕਰਦੇ ਵਿਚਾਰੇ, ਉਹਨਾਂ ਨੂੰ ਸਰਵਲੀਨ ਫਿਰ ਕਿਵੇਂ ਮਿਲੇ ਤੇ ਕਿੱਥੇ ਮਿਲੇ?
ਬਿਲਕੁਲ ਭਾਜੀ, ਆਪਣੀ ਮੋਸਟਲੀ ਮੀਟਿੰਗ ਸੈਟਰਡੇ ਸੰਡੇ ਜ਼ਿਆਦਾ ਹੁੰਦੀਆਂ। ਠੀਕ ਹੈ, ਕਿਉਂਕਿ ਆਪਣੇ ਬੰਦੇ ਸਾਰੇ ਉਸ ਟਾਈਮ ਤੇ ਫ੍ਰੀ ਹੁੰਦੇ ਆ। ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਰਿਆਂ ਨੂੰ ਸੈਟਰਡੇ ਸੰਡੇ, ਕਿਉਂਕਿ ਵੀਕਡੇਜ਼ ਕੀ ਹੁੰਦੇ, ਸਾਰੇ ਕੰਮਾਂ ਕਾਜਾਂ ਚ ਹੁੰਦੇ ਆ, 15 ਮਿੰਟ ਅੱਧੇ ਘੰਟੇ ਦੀ ਬ੍ਰੇਕ ਹੁੰਦੀ ਹੈ। ਅਸੀਂ ਕਹਿੰਦੇ ਭਾਜੀ, ਤੁਸੀਂ ਆਪਣੀ ਬ੍ਰੇਕ ਇੰਜੋਏ ਕਰੋ, ਆਪਾਂ Saturday Sunday will catch up.
ਕਿਉਂਕਿ ਗੱਲ ਲੰਬੀ ਵੀ ਜਾ ਸਕਦੀ ਹੈ, ਅਗਲੇ ਦੇ ਮਨ 'ਚ 100 ਸਵਾਲ ਹੁੰਦੇ ਆ ਕਿ ਯਾਰ ਆਹ ਕਿੱਦਾਂ ਕੰਮ ਕਰਨਾ, ਉਹ ਕਿੱਦਾਂ ਕੰਮ ਕਰਨਾ, ਜਿਹਨੇ ਆਪਣੇ ਪੈਸੇ ਉਸ ਪ੍ਰੀਮੀਅਮ ਦੇ ਵਿੱਚ ਲਾਉਣੇ ਆ।
ਹਾਂ, ਕਿਉਂਕਿ ਜੇ ਤੁਸੀਂ ਪੇ ਕਰ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਸ ਚੀਜ਼ ਲਈ ਪੇ ਕਰ ਰਹੇ ਹੋ। ਤੇ ਉਹ ਪੂਰਾ ਜਿਹੜਾ ਹੁੰਦਾ ਹੈ, ਉਹ ਅਸੀਂ ਆਰਾਮ ਨਾਲ ਬਹਿ ਕੇ ਵੀਕਐਂਡਸ ਤੇ, ਠੀਕ ਹੈ, ਤੇ ਅਸੀਂ ਪ੍ਰੋਪਰਲੀ ਸੁਜੈਸਟ ਕਰਦੇ ਹਾਂ ਕਿ ਇਹ ਆਪਸ਼ਨਸ ਹੈਗੀਆਂ, ਇਹ ਤੁਹਾਡੇ ਲਈ ਸੂਟੇਬਲ ਹੈਗੀਆਂ, ਜੋ ਤੁਹਾਡੇ ਗੋਲਸ ਹੈਗੇ ਲੌਂਗ ਟਰਮ।
Very good.
ਉਸੇ ਬੇਸ ਤੇ ਆਪਾਂ ਐਡਵਾਈਸ ਕਰਦੇ ਹਾਂ ਜੀ।
ਬਹੁਤ ਸੋਹਣੀ ਗੱਲ। ਮੈਨੂੰ ਸਰਵਲੀਨ ਇਹ ਵੀ ਦੱਸੋ, ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ, ਥੋੜੀ ਬਹੁਤ ਇੰਟਰੋਡਕਸ਼ਨ ਤੁਹਾਡੀ ਟੀਮ ਦੇ ਬਾਰੇ ਮੈਂ ਜ਼ਰੂਰ ਚਾਹੁੰਦਾ, ਕਿਉਂਕਿ ਅਸੀਂ ਸਿਰਫ ਤੁਹਾਡਾ ਚਿਹਰਾ ਹੀ ਮੋਸਟ ਆਫ the time ਆਪਾਂ ਦੇਖਦੇ ਹਾਂ। ਤੁਹਾਡੀ ਟੀਮ 'ਚ ਹੋਰ ਕੌਣ ਕੌਣ ਆ ਤੇ ਕਿੰਨੇ ਤੋਂ ਕਿੰਨੇ ਤੁਸੀਂ ਅਕਸਰ ਆਪਣੇ ਬੈਂਚ ਤੇ ਬਹਿ ਕੇ ਸਾਰੀ ਇਹ ਕਾਰਵਾਈ ਪਾਉਂਦੇ ਹੋ? ਕਿਉਂਕਿ ਸਾਡਾ ਭਾਈਚਾਰਾ ਸੁੱਖ ਦੇ ਨਾਲ ਗਰੋ ਕਰ ਗਿਆ ਪਹਿਲਾਂ ਨਾਲੋਂ, ਤੇ ਮੈਨੂੰ ਲੱਗਦਾ ਹੁੰਦਾ ਕਿ ਜਿਹੜੀਆਂ ਤੁਹਾਡੀਆਂ ਰਿਕੁਆਇਰਮੈਂਟ ਆ, ਉਹ ਵੀ ਕੁਝ ਇਦਾਂ ਦੀਆਂ ਹੈਗੀਆਂ ਕਿ ਕੁਝ ਟੀਮਾਂ ਦਾ ਜਿਹੜਾ ਸਟਰਕਚਰ ਆ, ਉਸ ਹਿਸਾਬ ਦੇ ਨਾਲ ਕੀਤਾ ਜਾਵੇ। ਇੱਕ ਤਾਂ ਤੁਸੀਂ ਫਲੈਕਸੀਬਿਲਿਟੀ ਦੀ ਗੱਲ ਕਰਤੀ, ਜਿਹੜੀ ਕਾਬਲੀਅਤ ਆ, ਉਹਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਟਰਸਟਵਰਦੀ ਇਮੇਜ ਹੋਣੀ ਬਹੁਤ ਜ਼ਰੂਰੀ ਆ। ਤੁਹਾਡਾ ਕਿੰਨੇ ਕੁ ਸਾਲ ਦਾ ਤਜਰਬਾ ਸੋ ਫਾਰ ਹੋ ਗਿਆ? ਕਿਉਂਕਿ ਆਪਾਂ ਅਕਸਰ ਇਹ ਪੁੱਛਦੇ ਜ਼ਰੂਰ ਆ, ਕਿਉਂਕਿ ਤਜਰਬਾ ਬੜਾ ਮਾਇਨੇ ਰੱਖਦਾ ਜੀ ਇਸ ਖੇਤਰ ਦੇ ਵਿੱਚ।
ਬਿਲਕੁਲ ਜੀ।
ਕਿੰਨੀਆਂ ਕੰਪਨੀਆਂ ਦੇ ਨਾਲ ਤੁਸੀਂ ਇਸ ਵਕਤ ਐਸੋਸੀਏਟਡ ਹੋ, ਤਾਂ ਕਿ ਲੋਕਾਂ ਨੂੰ ਤੁਸੀਂ ਉਹ ਵੈਰਾਈਟੀ ਦੇ ਵਿੱਚ ਆਪਸ਼ਨਸ ਦੇ ਸਕੋ। ਇਹ ਵੱਡੀ ਗੱਲ ਆ, ਸੋ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਭਾਜੀ, ਮੈਨੂੰ ਭਾਜੀ ਇੰਸ਼ੋਰੈਂਸ ਇੰਡਸਟਰੀ ਚ ਹੋ ਗਏ 9 ਤੋਂ 10 ਸਾਲ। ਠੀਕ ਹੈ ਜੀ, ਤੇ ਨਹੀਂ ਨਹੀਂ ਭਾਜੀ, ਨਿਆਣੇ ਤੋਂ ਸ਼ੁਰੂ ਹੋ ਗਏ ਸੀਗੇ ਇੰਸ਼ੋਰੈਂਸ ਤੇ 9 ਤੋਂ 10 ਸਾਲ ਹੋ ਗਏ ਸੀ ਇੰਡਸਟਰੀ ਦੇ ਵਿੱਚ, ਤੇ ਸਾਨੂੰ ਪੂਰਾ ਮਤਲਬ ਇਨ ਐਂਡ ਆਊਟ ਪਤਾ ਹੈ।
ਮੈਂ ਤਾਂ ਕਹਾਂ ਮੁੰਡਾ ਨਿਆਣੀ ਉਮਰ ਦਾ ਹੀ ਆ। <laughs>
ਸਟਾਰਟਿੰਗ ਵਿੱਚ ਇਕੱਲੇ ਇਕੱਲੇ ਸੀਗੇ ਤੇ ਲੋਕਾਂ ਨੂੰ ਵੀ ਮਿਲਣਾ, ਉਹਨਾਂ ਨੂੰ ਕਲੇਮ 'ਚ ਵੀ ਸਪੋਰਟ ਕਰਨਾ, ਸਾਰਾ ਕੁਝ।
ਬਿਲਕੁਲ ਬਿਲਕੁਲ ਕਿਸੇ ਦਾ ਇੱਕਦਮ ਕਲੇਮ ਆ ਗਿਆ ਔਰ ਉਸ ਵੇਲੇ ਬੰਦੇ ਨੂੰ ਹੱਥਾਂ ਪੈਰਾਂ ਦੀ ਪਈ ਹੁੰਦੀ ਕਿ ਯਾਰ ਪਤਾ ਨਹੀਂ ਕੀ ਬਣਨਾ।
ਬਟ ਆਬਵੀਅਸਲੀ ਜਦੋਂ ਜੀ, ਤੇ ਜਦੋਂ ਹਾਂ, ਤੇ ਜਦੋਂ ਇੱਕ ਵਾਰੀ ਗਰੋ ਹੋ ਗਏ ਤੇ ਉਸ ਤੋਂ ਬਾਅਦ ਆਬਵੀਅਸਲੀ ਤੁਹਾਨੂੰ ਟੀਮ ਦੀ ਬਹੁਤ ਲੋੜ ਹੈ।
ਉਸ ਵੇਲੇ ਉਹਨਾਂ ਦੇ ਨਾਲ ਖੜਨਾ।
ਤੇ ਸਾਡੀ ਟੀਮ 'ਚ ਜੀ ਚਾਰ ਬੰਦੇ ਹੈਗੇ ਸੀ ਹੋਰ।
ਬਿਲਕੁਲ ਸਹੀ।
ਹਾਂਜੀ, ਤੇ ਇੱਕ ਹੈਗੇ ਜੀ ਜਿਹੜੀ ਸੋ ਸ਼ੀ ਬੇਸਿਕਲੀ ਜੋ ਵੀ ਕਲਾਇੰਟ ਸਪੋਰਟ ਹੈਗੀ ਹੈ, ਕਿਸੇ ਨੂੰ ਕੋਈ ਕੁਝ ਵੀ ਪੇਪਰ ਵਰਕ ਵਗੈਰਾ, ਉਹ ਸਾਰਾ ਟੇਕ ਕੇਅਰ ਕਰਦੀ ਹੈ।
ਪੇਪਰ ਵਰਕ ਮੰਗਾਉਣਾ ਕੁਝ,
ਇੱਕ ਬੰਦਾ ਡੈਡੀਕੇਟਡਲੀ ਆਪਾਂ ਰੱਖਿਆ ਹੋਇਆ ਫॉर ਕਲੇਮਸ। ਕਿਸੇ ਚੀਜ਼ ਲਈ ਨਹੀਂ, ਸਿਰਫ ਕਲੇਮਸ।
ਬਿਲਕੁਲ ਸਹੀ, ਤਾਂ ਕਿ ਉਹ ਚ ਡਿਲੇ ਨਾ ਹੋਵੇ ਕਿਸੇ ਤਰ੍ਹਾਂ ਦੀ।
ਜੀ, ਇੱਕ ਹੈਗਾ ਜੀ
ਕੰਪਨੀਆਂ ਦੀਆਂ ਰਿਕੁਆਇਰਮੈਂਟਸ ਵੱਖਰੀਆਂ ਵੱਖਰੀਆਂ, ਹਰ ਕੇਸ ਜਿਹੜਾ ਵੇਰੀ ਕਰਦਾ।
ਜੀ ਜੀ ਤੇ ਇੱਕ ਹੈਗਾ ਜੀ ਆਪਣਾ ਕਸਟਮਰ ਰਿਲੇਸ਼ਨਸ਼ਿਪ ਬਿਲਡਿੰਗ ਲਈ, ਠੀਕ ਹੈ, ਫਾਲੋ ਅਪਸ ਹੋ ਗਏ, ਕੁਝ ਮਿਸਿੰਗ ਹੈ, ਕੋਈ ਡਾਕੂਮੈਂਟ ਮਿਸਿੰਗ ਹੈ, ਸੋ ਹੀ is the one ਕਿ ਉਹ ਕਲਾਇੰਟਸ ਨੂੰ ਕਾਲ ਕਰਦਾ ਹੈ।
ਫਾਲੋ ਅਪ ਵਾਸਤੇ। Very good.
ਤੇ ਪ੍ਰੋਪਰ ਆਪਣੀ ਟੀਮ ਹੈਗੀ ਹੈ ਜੀ, ਹਰ ਇੱਕ ਡਿਪਾਰਟਮੈਂਟ ਆਪਣਾ ਸੈੱਟ ਹੈ। ਠੀਕ ਹੈ, ਤੇ ਕੱਲ ਨੂੰ ਅਗਰ ਤੁਸੀਂ, ਕਿਉਂਕਿ ਇੰਸ਼ੋਰੈਂਸ ਕਰਨਾ is very easy ਭਾਜੀ। ਠੀਕ ਹੈ, ਮੇਨਟੇਨ ਕਰਨਾ, ਉਹਨਾਂ ਨੂੰ ਸਪੋਰਟ ਦੇਣੀ, ਉਹ ਸਭ ਤੋਂ ਮਾਇਨੇ ਰੱਖਦੀ ਹੈ।
ਪਰ ਉਹਨੂੰ ਮੇਨਟੇਨ ਰੱਖਣਾ, Very good.
ਤੇ ਮੈਂ ਵੀ ਅਗਰ ਅੱਜ ਮੈਂ ਅਗਰ ਇੰਸ਼ੋਰੈਂਸ ਐਡਵਾਈਜ਼ਰ ਨਾ ਹੋਵਾਂ ਤੇ ਮੈਂ ਕਿਸੇ ਤੋਂ ਇੰਸ਼ੋਰੈਂਸ ਕਰਾਉਣ ਜਾਵਾਂ, ਸਭ ਤੋਂ ਪਹਿਲੀ ਚੀਜ਼ ਮੈਂ ਦੇਖਾਂਗਾ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੰਨਾ ਬੰਦਾ ਰਿਲਾਇਬਲ ਹੈ, ਕਿੰਨੇ ਇਹਨੇ ਕਲੇਮਸ ਕਰਾਏ ਆ।
ਬੰਦਾ ਕਿੰਨਾ ਰਿਲਾਇਬਲ ਆ, ਇਹਦੇ ਕ੍ਰੈਡੈਂਸ਼ੀਅਲਸ ਕੀ ਆ।
ਜੀ, ਤੇ ਕੱਲ ਨੂੰ ਜੇ ਮੈਨੂੰ ਲੋੜ ਪਏ, ਇਹ ਬੰਦਾ ਖੜਾ ਹੋਊਗਾ ਕਿ ਨਹੀਂ ਹੋਊਗਾ। ਠੀਕ ਹੈ ਜੀ, ਤੇ ਆਪਾਂ ਉਹ ਸਾਰੇ ਜਿੰਨੇ ਵੀ ਬਾਕਸਸ ਹੈਗੇ ਟਿਕ ਕਰਦੇ ਆ ਤੇ obviously which is going well.
ਬਹੁਤ ਵਧੀਆ, ਬਹੁਤ ਸੋਹਣੀ ਗੱਲ ਆ। ਸਰਬਲੀਨ ਸਿੰਘ, ਜਿਹੜੇ ਕਿ ਨਿਕਨੇਮ ਸੈਬੀ ਸਿੰਘ ਦੇ ਨਾਂ ਦੇ ਨਾਲ ਇਹਨਾਂ ਨੂੰ ਅਸੀਂ ਜਾਣਦੇ ਆ, Instasure ਦੀ ਟੀਮ ਦੇ ਵੱਲੋਂ ਅੱਜ ਇੱਥੇ ਹਾਜ਼ਰੀ ਲਵਾ ਰਹੇ ਸਨ। ਔਰ ਮੈਂ ਯਾਦ ਕਰਾਉਂਦਾ, ਉਹਨਾਂ ਦਾ ਫੋਨ ਨੰਬਰ ਹੈ ਜੀ 0226987837। ਉਹਨਾਂ ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਚਰਚਾ ਹੋਈ। ਇਸ ਨੂੰ ਅਸੀਂ ਅੱਜ ਸ਼ਾਮ ਨੂੰ 8:30 ਵਜੇ ਰੀ ਬ੍ਰੌਡਕਾਸਟ ਕਰਾਂਗੇ, ਤਾਂ ਕਿ ਜਿਹੜੇ ਦਿਨ ਵੇਲੇ ਇਸ ਨੂੰ ਮਿਸ ਕਰ ਗਏ, ਉਹ ਰਾਤ ਵੇਲੇ ਜ਼ਰੂਰ ਇਸ ਨੂੰ ਦੇਖ ਸਕਣ। ਔਰ 13 ਨੰਬਰ ਕਮਰੇ 'ਚ ਬਹਿੰਦੇ ਜੀ ਉਹ, ਤੇ ਦੂਜੇ ਫਲੋਰ ਤੇ ਤੁਸੀਂ ਚੱਲ ਜਾਣਾ ਤੇ 72 ਨੰਬਰ ਬਿਲਡਿੰਗ ਆ। ਤੇ ਸੜਕ ਜਿਹੜੀ ਆ ਡੋਮੀਨੀਅਨ ਰੋਡ ਉਹਨੂੰ ਕਹਿੰਦੇ ਆ। ਆਕਲੈਂਡ ਦੇ ਵਿੱਚ ਸਿਟੀ ਵੜਨ ਤੋਂ ਪਹਿਲਾਂ ਪਹਿਲਾਂ ਤੁਸੀਂ ਡੋਮੀਨੀਅਨ ਰੋਡ ਦੇ ਉੱਤੇ ਨੰਬਰ 72 'ਚ ਜਾਂਦੇ ਹੋ, ਲੈਵਲ 2 ਦੇ ਉੱਤੇ ਉਹਨਾਂ ਦਾ ਦਫ਼ਤਰ ਆ। Instasure Insurance ਵਾਲੇ ਸੈਬੀ ਸਿੰਘ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਸਨ। ਸਭੀ, ਐਂਡ ਦੇ ਵਿੱਚ ਕੋਈ ਅਜਿਹੀ ਗੱਲ ਜਿਹੜੀ ਦਿਲਜੀਤ ਦੋਸਾਂਝ ਤੋਂ ਇਲਾਵਾ ਤੁਹਾਡੇ ਤੋਂ ਮੈਂ ਪੁੱਛਣੀ ਰਹਿ ਗਿਆ ਹੋਵਾਂ, ਉਹ ਤੁਸੀਂ ਜ਼ਰੂਰ ਕਰ ਸਕਦੇ ਹੋ।
ਨਹੀਂ ਭਾਜੀ, ਤੁਸੀਂ ਸਾਰਾ ਕੁਝ ਹੀ ਕਵਰ ਕਰ ਲਿਆ। ਤੇ ਲਾਸਟ ਵਿੱਚ ਇਹ ਕਹੂੰਗਾ ਜੀ ਕਿ ਜਿਹਨਾਂ ਨੂੰ ਕੋਈ ਵੀ ਕਨਫਿਊਜ਼ਨ ਚੱਲ ਰਹੀ ਹੈ, ਕਿਸੇ ਵੀ ਚੀਜ਼ ਕਰਕੇ, ਜੇ ਅਗਰ ਤੁਹਾਨੂੰ ਲੱਗਦਾ ਕਿ
ਵੈਸੇ ਵੀ ਸਸਤੇ ਸੁਸਤੇ ਵਾਲੇ ਚੱਕਰ 'ਚ ਨਾ ਪਾਓ। ਤੁਸੀਂ ਇਹ ਦੇਖੋ ਵੀ ਲੋੜ ਪੈਣ ਤੇ ਜਦੋਂ ਕਲੇਮ ਕਰਨਾ ਪੈਣਾ, ਉਸ ਵੇਲੇ ਕਿਹੜੀ ਕੰਪਨੀ, ਕਿਹੜੇ ਬੰਦਿਆਂ ਨੇ ਤੁਹਾਡੇ ਨਾਲ ਖੜੇ ਹੋਣਾ। ਮੁਸੀਬਤ ਦੇ ਟਾਈਮ ਤਾਂ ਬੰਦਾ ਵੈਸੇ ਹੀ ਬੰਦਾ ਬੌਂਦਲਿਆ ਹੁੰਦਾ ਵੀ ਨਹੀਂ ਸਮਝ ਨਹੀਂ ਆਉਂਦੀ ਵੀ ਯਾਰ ਹੁਣ ਕਿੱਧਰ ਨੂੰ ਜਾਈਏ। ਸੋ ਸਿਸਟਮ ਇਨ ਪਲੇਸ ਤਾਂ ਹੀ ਆ ਜੇ ਤੁਸੀਂ ਉਹ ਜਿਹੜੀ Insurance ਪਾਲਿਸੀ ਆ, ਉਹ ਸਾਬੀ ਸਿੰਘ ਦੇ ਕਹੇ ਮੁਤਾਬਕ ਨਿਊਜ਼ੀਲੈਂਡ ਤੋਂ ਲੈਂਦੇ ਹੋ ਔਰ ਪਲੱਸ ਉਹਦੇ ਵਿੱਚ ਜਿਹੜਾ ਵੇਰੀ ਕਰਦਾ case to case, person to person, ਉਹਨੂੰ ਪ੍ਰੀਸਾਈਜ਼ਲੀ ਚੈੱਕ ਕਰਕੇ ਫਿਰ ਸਾਈਨ ਕਰਦੇ ਹੋ।
ਜੀ, ਜਿੱਦਾਂ ਹੁਣ ਪਾਸਟ ਵਿੱਚ ਤੁਹਾਨੂੰ ਕਿਹਾ ਕਿ ਮੈਂ ਕੁਝ ਇੰਸ਼ੋਰੈਂਸਸ ਕੀਤੀਆਂ, ਉਹਨਾਂ ਚ ਦੋ ਤਿੰਨ ਕੋਟਸ ਲਿੱਤੇ ਹੋਏ ਸੀਗੇ ਬੈਕ ਇਨ ਇੰਡੀਆ ਤੋਂ, ਕਹਿੰਦੇ ਸਾਨੂੰ ਕੁਝ ਸਸਤਾ ਪੈ ਰਿਹਾ, ਹਲਕਾ ਫੁਲਕਾ। ਜਦੋਂ ਮੈਂ ਉਹਨਾਂ ਨੂੰ ਦੱਸਿਆ
ਪਰ ਇੰਨੇ ਬੜਾ ਕਿ ਉਹਨਾਂ ਨੇ ਇਮਾਨਦਾਰੀ ਨਾਲ ਤੁਹਾਨੂੰ ਦੱਸ ਦਿੱਤਾ।
ਹਾਂਜੀ।
ਇਹ ਨਹੀਂ ਕਿ they just went for it ਕਿ ਠੀਕ ਹੈ ਜੀ।
ਬਿਲਕੁਲ ਜੀ, ਉਹੀ ਮੈਂ ਆਪਣੇ ਕਲਾਇੰਟਸ ਨੂੰ ਕਹਿੰਦਾ ਜੀ, ਕੋਈ ਚੀਜ਼ ਲੁਕਾਓ ਨਾ, ਓਪਨਲੀ ਗੱਲ ਕਰੋ, ਠੀਕ ਹੈ, ਤੇ ਦੇਖ ਲੈਂਦੇ ਕੋਈ ਮਤਲਬ ਹੱਲ ਹੀ ਕੱਢਣਾ ਆਪਾਂ। ਤੇ ਅਗਰ ਇੰਡੀਆ ਤੋਂ ਹੱਲ ਨਿਕਲ ਰਿਹਾ ਜਾਂ ਇੱਧਰੋਂ ਹੱਲ ਨਿਕਲ ਰਿਹਾ, ਤੇ ਅਸੀਂ ਤੁਹਾਨੂੰ ਰਾਈਟ ਸੁਜੈਸਟ ਕਰਾਂਗੇ, ਬਟ ਆਬਵੀਅਸਲੀ ਹੱਲ ਸਾਡਾ ਜੋ ਨਿਕਲਿਆ, Insurance ਅਗਰ ਆਪਾਂ ਨਿਊਜ਼ੀਲੈਂਡ ਤੋਂ ਲੈ ਰਹੇ ਹਾਂ, that's a right option.
ਬਿਲਕੁਲ ਸਹੀ। ਔਰ ਖਾਸ ਤੌਰ ਤੇ ਇਸ ਖੇਤਰ ਦੇ ਵਿੱਚ ਇਹ ਚੀਜ਼ ਬਹੁਤ ਲਾਜ਼ਮੀ ਆ ਕਿ ਕੱਲ੍ਹ ਨੂੰ ਜਦੋਂ ਤੁਸੀਂ ਕਲੇਮ ਕਰਨਾ, ਉਸ ਵੇਲੇ ਪਾਰਟੀਆਂ ਦਾ, ਕੰਪਨੀਆਂ ਦਾ, Insurance ਬ੍ਰੋਕਰ ਦਾ ਰਵੱਈਆ ਕੀ ਆ, ਉਹ ਤਾਂ ਹੀ ਸਹੀ ਹੋ ਸਕਦਾ ਜੇ ਤੁਸੀਂ ਆਪਣੇ ਨੂੰ ਸਹੀ ਚੱਲੇ ਹੋਵੋਗੇ। It's always two way traffic. ਇਸ ਗੱਲਬਾਤ ਨੂੰ ਪਵਨ ਸਰਾਂ ਹੋਣਾਂ ਨੇ ਤੇ ਨਾਲ ਨਾਲ ਹਰਨੇਕ ਸਿੰਘ ਢੋਟਲਾ ਨੇ ਪਸੰਦ ਕੀਤਾ। ਕਾਫੀ ਸਾਰੇ ਮਿੱਤਰ ਜਿਹੜੇ ਇਸ ਗੱਲਬਾਤ ਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਾਬੀ, ਤੁਹਾਡਾ ਬਹੁਤ ਧੰਨਵਾਦ।
Thank you ਭਾਜੀ।
ਤੁਸੀਂ ਆਲ ਦਾ ਵੇ ਡੋਮੀਨੀਅਨ ਰੋਡ ਤੋਂ ਚੱਲ ਕੇ ਖਾਸ ਤੌਰ ਤੇ ਇੱਥੇ ਪਾਪਾਟੋਏ ਦੇ ਵਿੱਚ ਪਹੁੰਚੇ, ਪੰਜਾਬੀਆਂ ਦੇ ਗੜ੍ਹ ਵਿੱਚ, ਤੇ ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ।
Thank you so much ਭਾਜੀ। ਬਿਲਕੁਲ ਜੀ, ਸੇਮ ਟੂ you ਜੀ।
Excellent, thank you very much. Global 6 ਤੇ ਸਾਂਝ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਜਿਹੜੀ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਦਾ ਯੋਗਦਾਨ ਬਹੁਤ ਜ਼ਿਆਦਾ ਔਰ ਉਹਨਾਂ ਵੱਲੋਂ ਉਚੇਚੇ ਤੌਰ ਤੇ ਕੁਝ ਜਿਹੜੇ ਤੋਹਫੇ ਨੇ ਉਹ ਇਹਨਾਂ ਲਈ ਭੇਜੇ ਗਏ ਨੇ। ਮੈਂ ਉਚੇਚੇ ਤੌਰ ਦੇ ਉੱਤੇ ਰੇਡੀਓ ਸਪਾਈਸ ਦੀ ਟੀਮ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਇਹਨਾਂ ਦੋਨਾਂ ਵੀਰਾਂ ਦਾ, ਸਰਬਲੀਨ ਸਿੰਘ ਅਤੇ ਪਵਨਦੀਪ ਸਿੰਘ। ਪਵਨਦੀਪ ਸਿੰਘ ਜਿਹੜੇ ਨੇ ਉਹ ਕੀਵੀਆਨਾ ਇਮੀਗ੍ਰੇਸ਼ਨ ਤੋਂ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਔਰ ਉਹਨਾਂ ਦਾ ਖਾਸ ਤੌਰ ਤੇ ਬੀਤੇ ਦਿਨੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਜੋ ਰੇਡੀਓਥੌਨ ਕੀਤੀ ਗਈ ਸੀ ਸੈਲਵੇਸ਼ਨ ਆਰਮੀ ਦੇ ਵਾਸਤੇ, $7100 ਰੇਜ਼ ਕੀਤਾ ਗਿਆ ਸੀ, ਉਹਦੇ ਵਿੱਚ ਵੀ ਪਵਨਦੀਪ ਹੁਣਾਂ ਨੇ $5000 ਦਾ ਯੋਗਦਾਨ ਪਾਇਆ। ਤੁਹਾਡੇ ਦੋਨਾਂ ਭਰਾਵਾਂ ਦੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। It's always good ਕਿ ਤੁਸੀਂ ਬਲੀਵ ਕਰਦੇ ਹੋ, ਟਰਸਟ ਕਰਦੇ ਹੋ to paying back to the community by all means. ਇਹ ਬਹੁਤ ਵੱਡੀ ਗੱਲ ਆ ਔਰ ਪ੍ਰਮਾਤਮਾ ਨੇ ਜੋ ਸਾਡੇ ਲਈ ਰਾਹ ਬਣਾਏ, ਗੁਰੂ ਨਾਨਕ ਸਾਹਿਬ ਨੇ ਜਿਹੜੇ ਸਿਧਾਂਤ ਸਾਨੂੰ ਬਖਸ਼ੇ ਕਿ ਕਿਰਤ ਕਰੋ ਤੇ ਵੰਡ ਛਕੋ, ਤੁਸੀਂ ਆਪਣਾ ਦਸਵੰਧ ਜਿਹੜਾ ਉਹ ਸਹੀ ਕਾਰਜਾਂ ਦੇ ਵਿੱਚ ਲਾਉਂਦੇ ਹੋ। ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਇਮਾਨਦਾਰੀ ਦੇ ਰਸਤੇ ਤੇ ਚੱਲ ਕੇ ਮੁਲਕ ਦੇ ਵਿੱਚ ਦਸਤਾਰਾਂ ਦਾ ਨਾਂ ਜਿਹੜਾ ਹੋਰ ਉੱਚਾ ਕਰੋਗੇ।
ਬਿਲਕੁਲ ਜੀ।
ਬੜੀ ਮਿਹਰਬਾਨੀ। Thank you.
Thank you.
ਬਹੁਤ ਸਤਿ ਸ਼੍ਰੀ ਅਕਾਲ ਜੀ। ਤੇ ਸਰਬਲੀਨ ਸਿੰਘ ਹੁਣਾਂ ਦੇ ਨਾਲ ਇਹ ਚਰਚਾ ਹੋ ਰਹੀ ਸੀ ਅੱਜ ਸ਼ਾਮ 8:30 ਵਜੇ।